ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਤਲਵੰਡੀ ਨਪਾਲਾ ਪਹੁੰਚੇ ਹਾਂ। ਤਲਵੰਡੀ ਨਪਾਲਾ ਪਿੰਡ ਜੀਰੇ ਤਹਿਸੀਲ, ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ। ਇੱਕ ਘਰੇਲੂ ਘਰ ਆ, ਵੀਰ ਗੁਰਮੀਤ ਸਿੰਘ ਉਹਨਾਂ ਦੇ ਕੋਲ ਆਏ ਆ। ਇਹਨਾਂ ਦੇ ਘਰੋਂ ਇੱਕ ਪਹਿਲਾਂ ਵੀ ਆਪਾਂ ਵੀਡੀਓ ਬਣਾਈ ਸੀਗੀ। ਬਿਲਕੁਲ ਜਦੋਂ ਕੋਈ ਪਸ਼ੂ ਸੂੰਦਾ, ਠੀਕ ਆ ਜੀ, ਜਾਂ ਬਿਲਕੁਲ ਢੁੱਕਿਆ ਗੱਭਣ ਹੁੰਦਾ ਤੇ ਵੀਰ ਹੋਣੀ ਸੇਲ ਕਰ ਦਿੰਦੇ ਆ। ਇੱਕ ਝੋਟੀ ਅੱਜ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਉਣੀ ਹੈ। ਝੋਟੀ ਬਹੁਤ ਖੂਬਸੂਰਤ ਆ, ਪਹਿਲਾ ਸੂਆ ਪਲੂਣ ਇਹ ਝੋਟੀ ਇਹਨਾਂ ਦੇ ਕੋਲ ਸੂਈ ਆ। ਬਾਕੀ ਕੋਈ ਵੀ ਫਾਰਮਰ ਭਰਾ, ਠੀਕ ਹੈ ਜੀ, ਇੱਥੇ ਆਣ ਕੇ ਆਪਣੀ ਇੱਕ ਟਾਈਮ ਦੋ ਟਾਈਮ ਚੋ ਕੇ ਤੁਸੀਂ ਤਸੱਲੀ ਕਰ ਸਕਦੇ ਜੇ। ਮਖੂ ਤੋਂ ਸਿਰਫ ਕੋਈ 2 ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ ਆ। ਮਖੂ ਤੋਂ ਇੱਕ ਸੜਕ ਜਿਹੜੀ ਮੱਲਾਂ ਵਾਲੇ ਨੂੰ ਜਾਂਦੀ ਆ ਫਿਰੋਜ਼ਪੁਰ ਨੂੰ, ਇਸੇ ਸੜਕ ਦੇ ਉੱਪਰ ਤਕਰੀਬਨ ਪਹਿਲਾ ਪਿੰਡ ਹੀ ਆ ਜਾਂਦਾ ਤਲਵੰਡੀ ਨਪਾਲਾ। ਬਾਕੀ ਪੂਰੀ ਗੱਲਬਾਤ ਕਰਦੇ ਹਾਂ। ਤਰੀਕ ਅੱਜ ਤੁਸੀਂ ਨੋਟ ਕਰ ਲਓ 25 ਅਕਤੂਬਰ ਤੇ ਸਮਾਂ ਮਾਰਨਿੰਗ ਦੇ ਕੋਈ 9 ਵਜੇ ਦਾ ਇਹ ਆਪਾਂ ਵੀਡੀਓ ਬਣਾ ਰਹੇ ਹਾਂ। ਵਿੱਚ ਚਵਾਈ ਤੁਹਾਨੂੰ ਇਸ ਝੋਟੀ ਦੀ ਦਿਖਾ ਦਿਆਂਗੇ। ਪੂਰੀ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਗੁਰਮੀਤ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ?
ਹੋਰ ਭਾਜੀ ਠੀਕ ਠਾਕ ਵੀਰੇ?
ਵਧੀਆ, ਠੀਕ ਹੈ। ਹਾਂਜੀ ਹਾਂਜੀ।
ਗੁਰਮੀਤ, ਮਾਲ ਜਿੰਨਾ ਵੀ ਆਪਾਂ ਇਧਰ ਮੋਟੇ ਤੌਰ ਤੇ ਕੈਮਰਾ ਮਾਰ ਕੇ ਵਿਖਾ ਦਿੰਨੇ ਆ, ਘਰ ਦੇ ਘਰੇਲੂ ਪਸ਼ੂ ਆਪਣੇ ਸਾਰੇ, ਕੋਈ ਵਪਾਰ ਦਾ ਜਾਂ ਦੂਜਾ ਤੀਜਾ ਕੰਮ ਨਹੀਂਗਾ।
ਹਾਂਜੀ ਹਾਂਜੀ, ਘਰੇਲੂ ਜੀ। ਨਾ ਨਾ ਵੀਰੇ, ਆਪਦਾ ਹੀ ਆ। ਜਿਹੜਾ ਕੋਈ ਤਿਆਰ ਹੋ ਜਾਂਦਾ ਮਗਰ ਡੰਗਰ, ਫਿਰ ਜਗ੍ਹਾ ਨਹੀਂ ਸਾਡੇ ਕੋਲ, ਨਹੀਂ ਸਪੇਸ ਹੁੰਦੀ, ਫਿਰ ਉਹਨਾਂ ਸੇਲ ਕਰ ਦਈਦੀ।
ਠੀਕ ਆ, ਠੀਕ ਆ। ਜਗ੍ਹਾ ਤੇ ਇਧਰ ਮਾਲਕ ਦੀ ਕਿਰਪਾ ਨਾਲ ਹੋਰ ਲੈ ਲਈ ਜੇ ਸਗੋਂ।
ਉਹ ਤਾਂ ਫਿਰ ਗਾਂਹ ਬਣਾਵਾਂਗੇ ਤਾਂ।
ਇੱਧਰ ਸਬਜ਼ੀ ਦਾ ਕਰਤਾ ਫਿਰ ਹਨਾ।
ਹਾਂਜੀ ਹਾਂਜੀ, ਸਬਜ਼ੀ ਬੜੀ ਜ਼ਰੂਰੀ, ਬਾਹਰ ਬੜਾ ਕੁਝ ਗੰਦਾ ਪਹਿਲਾਂ ਮਿਲਦਾ ਜੀ, ਇੰਦੀਆਂ ਰੇਹਾਂ ਸਪਰੇਆਂ ਮਿਲਦੀਆਂ।
ਠੀਕ ਆ, ਹਾਂ ਹਾਂ, ਸਹੀ ਆ, ਸਹੀ ਆ। ਪਹਿਲੀ ਗੱਲ ਆ ਵੀ ਕਈ ਵਾਰ ਚਲੋ ਆਪਣੇ ਜ਼ਿਮੀਂਦਾਰਾਂ ਦੇ ਵਿੱਚ ਗੱਲ ਕਰੀਏ, ਸਬਜ਼ੀ ਆਪਾਂ ਬਾਹਰ ਬੀਜਦੇ ਵੀ ਆ ਤੇ ਕਈ ਵਾਰ ਆਪ ਤੋਂ ਲਿਆਂਦੀ ਨਹੀਂ ਜਾਂਦੀ ਤੇ ਕੋਈ ਭੈਣਾਂ ਭੂਣਾਂ ਦੇ ਘਰੋਂ ਲਿਆਉਣੀ ਆ ਤੇ ਉਹ ਵੀ ਨਹੀਂ ਤੋੜੀ ਜਾਂਦੀ ਗੀ।
ਹਾਂ। ਹੂੰ ਹੂੰ ਨਹੀਂ ਤੋੜੀ ਜਾਂਦੀ ਬਿਲਕੁਲ।
ਤੋੜਨ ਖੁਣੋਂ ਵੀ ਕਈ ਵਾਰ ਚੀਜ਼ ਰਹਿ ਜਾਂਦੀ ਹੈ, ਕਈ ਵਾਰ ਚੀਜ਼ ਹੋ ਜਾਂਦੀ ਹੈ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਚਲੋ ਉਹ ਵੀ ਵਿੱਚ ਇੱਕ ਇੰਨਾ ਕੁ ਹਿੱਸਾ ਹੋਣਾ ਚਾਹੀਦਾ ਵੀ ਸਬਜ਼ੀ ਭਾਜੀ ਜਿਹੜੀ ਲੱਗੀ ਰਵੇ।
ਹਾਂਜੀ ਹਾਂਜੀ।
ਤੇ ਗੁਰਮੀਤ, ਅੱਜ ਜਿਹੜੀ ਵੀਰੇ ਆਪਾਂ ਝੋਟੀ ਆ ਸੇਲ ਕਰਦੇ ਆ, ਪਹਿਲਣ ਝੋਟੀ ਆ ਆਪਣੇ ਕੋਲ, ਮੈਨੂੰ ਲੱਗਦਾ ਵੀ ਹਜੇ ਛੇਕ ਦੇ ਬਰਾਬਰ ਕਰਦੀ ਪਈ ਆ, ਕੰਨੀਆਂ ਖਲੋਤੀਆਂ ਨੇ।
ਹਾਂਜੀ ਹਾਂਜੀ, ਹਾਂਜੀ ਹਾਂਜੀ, ਕਰਦੀ ਪਈ ਆ ਜੀ।
ਠੀਕ ਆ, ਇਹ ਘਰ ਦੀ ਝੋਟੀ ਆਪਾਂ ਪਾਲੀ ਆ।
ਬਿਲਕੁਲ ਜੀ, ਕਰਦੀ ਆ ਜੀ।
ਠੀਕ ਆ, ਤੇ ਤਕਰੀਬਨ ਜੇਕਰ ਗੱਲ ਕਰੀਏ ਅੱਜ ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ?
ਸੂਈ ਨੂੰ ਆ ਬੱਚਾ ਜੀ, ਇਹ ਮਹਾ 18 ਕੁ ਦਿਨ ਹੋਏ ਆ ਜੀ।
18 ਕੁ ਦਿਨ।
ਹਾਂਜੀ ਹਾਂਜੀ।
ਮਗਰ ਕੱਟੀ ਆ ਗਈ ਆ, ਨੀਲੀ ਦੀ ਕੱਟੀ ਹੈ ਨਾ, ਆਖੋ ਕਿ ਬਿੱਲੀ ਆ ਗਈ ਹੈ ਨਾ।
ਕੱਟੀ ਆ ਜੀ, ਕੱਟੀ। ਹਾਂਜੀ ਹਾਂਜੀ। ਹਾਂਜੀ, ਬਿੱਲੀ ਆ ਜੀ।
ਲਓ ਜੀ, ਕੋਈ 18 ਕੁ ਦਿਨ ਦੀ ਦੋਸਤੋ ਇਹ ਕੱਟੀ ਆ, ਕੋਈ 18 ਕੁ ਦਿਨਾਂ ਦਾ ਸੂਆ ਹੈ। ਝੋਟੀ ਪਲੂਣ ਪਹਿਲਾ ਸੂਆ ਸੂਈ ਆ। ਬਾਕੀ ਬਹੁਤ ਖੂਬਸੂਰਤ ਝੋਟੀ ਆ। ਤੇ ਮਿਲਦੀ ਮੁਲਦੀ ਫਿਰ ਕਿਵੇਂ ਬੱਚੇ ਤੇ ਦੱਸਿਆ ਤੁਸੀਂ?
ਨਹੀਂ, ਬੱਚੇ ਤੇ ਮਿਲਦੀ ਸੀ, ਪਰ ਥੋੜਾ ਕੌੜ ਜਿਹਾ ਮਨਾਉਂਦੀ ਸੀ, ਤੇ ਫਿਰ ਅਸੀਂ ਵੈਸੇ ਮਾੜਾ ਦਾਣਾ ਪਾ ਕੇ ਤੇ ਵੈਸੇ ਜੂੜ ਪਾ ਲਈਦਾ, ਝੋਟੀ ਵੈਸੇ ਪਸਮ ਆਉਂਦੀ ਆ, ਮਿੰਟ 'ਚ ਪਸਮ ਆਉਂਦੀ ਆ।
ਹਾਂਜੀ, ਹਾਂ, ਬਾਕੀ ਲੇਵੇ ਲੂਵੇ ਵਾਲੇ ਪਾਸੇ ਬੜੀ ਸਾਫ਼ ਆ। ਇੱਕ ਵਾਰੀ ਵਿਖਾ ਦਈਏ ਆਪਾਂ ਮੋਟੇ ਤੌਰ ਤੇ, ਕੋਈ ਨਹੀਂ ਗੁਰਮੀਤ ਭਾਈ ਇਧਰੋਂ ਹਿੱਕ ਕੇ ਵਿਖਾ ਦਿੰਦੇ ਆ।
ਹਾਂਜੀ ਹਾਂਜੀ। ਹਾਂ,
ਸੋ ਲੇਵੇ ਲੂਵੇ ਦੀ ਬਹੁਤ ਹੀ ਸਾਫ਼ ਆ। ਠੀਕ ਆ ਜੀ, ਆਹ ਦੇਖੋ, ਆਹ ਲਓ ਜੀ। ਸੋ ਪੂਰਾ ਤਸੱਲੀ ਨਾਲ ਇੱਕ ਵਾਰੀ ਮਾਰ ਕੇ ਕੈਮਰਾ ਦਿਖਾ ਦਿਆ ਜੀ। ਇਸ ਵਕਤ ਗੁਰਮੀਤ ਵੀਰ ਦੁੱਧ ਦੇ ਥੱਲੇ ਕਿੰਨਾ?
ਇਹ ਵੀਰ ਜੀ ਹੈਗਾ ਤਾਂ 8.5 ਕਿਲੋ ਦੁੱਧ ਆ ਜੀ, ਪਰ ਆਪਾਂ 8 ਹੀ ਦੇਣਾ ਜੀ, 8 ਜਿਹੜਾ ਵਧੇ ਕੋਈ ਅੱਧਾ ਕਿਲੋ ਘਟੇ ਨਾ।
ਹਾਂਜੀ, ਹਾਂ, ਮਤਲਬ ਆਪਣੇ ਭਾਵੇਂ ਭਾਂਡੇ 'ਚ ਪੈਂਦਾ ਭਾਵੇਂ 8.5 ਹੀ ਆ, ਪਰ ਕੋਈ ਸੱਜਣ ਨੂੰ ਆਪਾਂ 8 ਕਿਲੋ ਕਹਿ ਕੇ ਦੇਈਏ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। 8 ਕਿਲੋ ਜੀ, 8 ਕਿਲੋ, ਦੋ ਟਾਈਮ ਚੋਲੇ ਆਪਦੇ, ਚਾਰ ਟਾਈਮ ਚੋਲੇ, ਤਸੱਲੀ ਕਰਕੇ ਆਪਦੀ ਪੂਰੀ।
ਠੀਕ ਆ, ਠੀਕ ਆ। ਮਤਲਬ ਜਿਵੇਂ ਤੁਸੀਂ ਦੱਸਿਆ ਵੀ ਪਹਿਲਾਂ ਝੋਟੀ ਸੂਈ ਆ, ਬੱਚਾ ਸਟਾਰਟਿੰਗ ਤੋਂ ਨਹੀਂ ਪਾਇਆ ਹੈਗਾ।
ਹਾਂ, ਤੇ ਅਸੀਂ ਉਹ ਵੈਸੇ ਹੀ ਪਸਮਨ ਲੱਗ ਪਈ ਸੀ ਝੋਟੀ, ਮਤਲਬ ਕਿ ਬਹਿੰਦਿਆਂ ਸਾਰੀ ਥੱਲੇ ਪਸਮ ਆਉਂਦੀ ਸੀ।
ਤੇ ਇਹਨੂੰ ਕੋਈ ਜੂੜ ਜੜ ਪਾ ਲਈਦਾ।
ਹਾਂ, ਜੂੜ ਪਾ ਕੇ ਤੇ ਮਾੜਾ ਦਾਣਾ ਪਾਉਣਾ ਪਾ ਲਾ, ਜਿਵੇਂ ਰੱਜੀ ਆ ਹੁਣ ਮੰਨ ਲਾ ਕਿ ਪੱਠੇ ਪੁੱਠੇ ਖਾਦੇ, ਭਾਵੇਂ ਇਦਾਂ ਬਹਿ ਗਏ, ਉਸੇ ਵੇਲੇ ਪਸਮ ਆਉਂਦੀ ਹੈ।
ਹਾਂ ਹਾਂ, ਜੇ ਰੱਜੀ ਪੁੱਜੀ ਤਾਂ ਬਸ ਇਸ ਤਰ੍ਹਾਂ ਥਾਪੀ ਮਾਰ ਕੇ ਬਹਿ ਜਾਓ।
ਥਾਪੀ ਮਾਰ ਕੇ ਜੂੜ ਪਾ ਕੇ ਬਹਿ ਜਾਓ, ਉਸੇ ਵੇਲੇ ਪਸਮ ਆਉਂਦੀ ਆ ਜੀ।
ਠੀਕ ਆ। ਲਓ ਵੀ ਮਿਲਣ ਮਿਲਾਉਣ ਦੇ ਵਿੱਚ ਦੋਸਤੋ ਕੋਈ ਤੰਗੀ ਪਰੇਸ਼ਾਨੀ ਨਹੀਂ ਆਉਂਦੀਗੀ। ਚਲੋ ਉਹ ਕਿਸੇ ਭਰਾ ਨੇ ਵੀ ਆਪਦਾ ਸਾਈ ਬਿਆਨਾ ਕਰਕੇ ਤੁਸੀਂ ਚੋ ਕੇ ਇਸ ਕਿੱਲੇ ਤੇ ਵੀ ਦੇਖ ਲਿਆ ਜੇ ਇੱਕ ਵਾਰੀ, ਦੋ ਦੋ ਟਾਈਮ ਚਲੋ, ਤਿੰਨ ਟਾਈਮ ਚਲੋ, ਠੀਕ ਆ।
ਬੱਚੇ ਨੂੰ ਬੋਤਲ ਨਾਲ ਦੁੱਧ ਪਿਆ ਦਈਦਾ।
ਹਾਂ, ਨਹੀਂ ਕੱਟੀ ਚੰਗੀ ਆ। ਬਾਕੀ ਚਲੋ ਇਹਨਾਂ ਵੀ ਤੁਹਾਡੇ ਕੋਲ ਮਾਲ ਘਰੇ ਹੋਰ ਵੀ ਹੈਗਾ, ਤੇ ਚਲੋ ਇਹ ਨਹੀਂ ਹੈਗਾ ਵੀ ਜੇ ਬੱਚਾ ਥੱਲੇ ਨਹੀਂ ਪਾਉਂਦੇ ਕੱਟੀ ਲਿੱਸੀ ਫਿੱਕੀ ਨਹੀਂ ਗੀ, ਕੱਟੀ ਨੂੰ ਦੁੱਧ ਪੂਰਾ ਦਿੱਤੀ ਆ ਰਹੀ ਜੀ, ਹਨਾ।
ਹਾਂਜੀ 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 ਹਾਂਜੀ। ਨਹੀਂ ਨਹੀਂ ਨਹੀਂ, ਇਕੱਠੇ ਹੀ ਪੂਰੇ। ਹਾਂਜੀ ਹਾਂਜੀ, ਚੋ ਕੇ ਬੋਤਲ ਨਾਲ ਪਿਆ ਦਈਦਾ।
ਤੇ ਥਣ ਥੁਣ ਵੀ ਬਹੁਤ ਵਧੀਆ, ਠੀਕ ਆ ਜੀ।
ਹਾਂਜੀ, ਥਣ ਬਹੁਤ ਵਧੀਆ ਜੀ।
ਹਾਂ, ਥਣ ਬਹੁਤ ਵਧੀਆ, ਮੁੱਠੀ ਮੁੱਠੀ ਥਣ ਲੱਗਾ ਕਰਮ ਵਾਲੀ ਨੂੰ। ਬਾਕੀ ਪਸਮ ਕੇ ਹੋਰ ਵੀ ਥਣ ਨਿਕਲ ਕੇ ਸਾਹਮਣੇ ਆ ਜਾਊਗਾ।
ਹਾਂਜੀ ਹਾਂਜੀ।
ਫੇਸ ਕੁਆਲਿਟੀ ਤੁਹਾਡੇ ਸਾਹਮਣੇ ਆ। ਮੂੰਹੋਂ ਦੰਦੀ ਦੋਸਤੋ ਛੇਕ ਦੇ ਬਰਾਬਰ ਕਰਦੀ ਪਈ ਆ, ਹਜੇ ਪੂਰੇ ਬਰਾਬਰ ਨਹੀਂ ਚੱਕੇਗੇ। ਕੰਨੀਆਂ ਜਿਹੜੀਆਂ ਬਿਲਕੁਲ ਦੁੱਧ ਦੰਦ ਤੁਹਾਨੂੰ ਖੜੀਆਂ ਇੱਥੇ ਦਿਖਾਈ ਦੇਣਗੀਆਂ। ਕੋਈ ਵੀਰ ਮੇਰਾ ਮੂੰਹ ਫੜ ਕੇ ਆਪਣੀ ਤਸੱਲੀ ਨਾਲ ਤੁਸੀਂ ਚੈੱਕ ਕਰ ਸਕਦੇ ਜੇ। ਇਹਨੂੰ ਗੁਰਮੀਤ ਖੋਲ ਕੇ ਇੱਕ ਵਾਰੀ ਤੋੜ ਕੇ ਦਿਖਾ ਦੇ ਵੀਰ। ਸੋ ਇਹ ਦੋਸਤੋ ਪਹਿਲੇ ਸੂਏ ਝੋਟੀ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਆ, 8 ਕਿਲੋ ਮੰਨ ਕੇ ਤੁਸੀਂ ਸੌਦਾ ਕਰ ਲਿਆ ਜੇ। ਮੁੱਲ ਬੜਾ ਜਾਇਜ਼ ਰਹੂਗਾ, ਕਿਸੇ ਭਰਾ ਨੇ ਸਾਂਭਣੀ ਆ ਤੇ ਲਾਹੇਵੰਦੀ ਆ, ਵਾਧੇਵੰਦੀ ਆ, ਕਿਉਂਕਿ ਨਵੇਂ ਅੰਗ ਦੇ ਵਿੱਚ ਆ, ਪਹਿਲਾ ਸੂਆ ਪਲੂਣ ਝੋਟੀ ਆ। ਅੱਗੇ ਮੇਰਾ ਭਰਾ ਕੋਈ ਲੈ ਜਾਊਗਾ ਤੇ 5 4 ਸੂਏ, 5 6 ਸੂਏ ਤੁਸੀਂ ਆਪਦੇ ਕਿੱਲੇ ਤੇ ਟਿਕਾ ਕੇ ਜਿਹੜੀ ਚਵਾਈ ਕਰ ਲਓਗੇ। ਸੋ ਲੇਵੇ ਅੱਡਰ ਦੀ ਕੁਆਲਿਟੀ ਬਹੁਤ ਸੋਹਣਾ, ਫਿਕਸ ਲੇਵਾ ਇੱਕ ਕੰਪੈਕਟ ਅੱਡਰ ਦੇ ਵਿੱਚ। ਹਾਂ ਲਓ ਜੀ। ਸੋ ਬਾਕੀ ਇੱਕ ਸਾਰ ਪੱਧਰ ਆ, ਕੋਈ ਕਿਸੇ ਰਕਮ ਦੀ ਕੋਈ ਬਾਈ ਜਾਂ ਕੋਈ ਸਾਈਡ ਨਹੀਂ ਰੱਖਦੀ ਗੀ। ਸੋ ਲੇਵੇ ਅੱਡਰ ਦੀ ਇੱਥੋਂ ਕੁਆਲਿਟੀ ਤੋਂ ਨਾਰਮਲੀ ਸਾਰੇ ਭਰਾਵਾਂ ਨੂੰ ਪਤਾ ਲੱਗ ਜਾਣਾ, ਠੀਕ ਆ। ਆਹ ਦੇਖੋ, ਹਾਂ ਠੀਕ ਆ। ਸੋ ਬਾਕੀ ਨੇੜੇ ਤੋਂ ਹੋਰ ਵੀ ਇੱਕ ਵਾਰੀ ਜਸ਼ਨ ਤਸੱਲੀ ਨਾਲ ਦਿਖਾ ਦੇ, ਇਧਰੋਂ ਇੱਕ ਬਹਿਣੀ ਵਾਲੇ ਪਾਸਿਓਂ ਵਿਖਾ ਦੇ ਪੂਰੀ ਤਸੱਲੀ ਨਾਲ, ਠੀਕ ਆ ਜੀ। ਕਿਉਂ ਆਂਦੀ ਕੁਛ ਨਹੀਂ ਕਰਮ ਵਾਲੀ।
ਨਹੀਂ ਨਹੀਂ, ਬਿਲਕੁਲ ਠੰਡੀ ਹੈ।
ਤੇ ਅੱਗੇ ਪਹਾੜਾ ਪਾਉਣਾ ਤੇ ਪਹਾੜਾ ਪਾ ਕੇ ਦੋਸਤੋ ਥੱਲੇ ਬਹਿ ਕੇ ਜਿਹੜੀ ਤੁਸੀਂ ਚਵਾਈ ਕਰ ਸਕਦੇ ਜੇ, ਪਸਮ ਆਉਂਦੀ ਆ, ਠੀਕ ਆ। ਤੇ ਗੁਰਮੀਤ ਕੀ ਡਿਮਾਂਡ, ਕੀ ਮੁੱਲ ਰੱਖਿਆ ਵੀਰ ਝੋਟੀ ਦਾ, ਦੇਣੀ ਕਿੰਨੇ ਦੀ ਆ?
ਵੀਰ ਜੀ, ਆਪਾਂ ਉਨਾ ਕੁ ਮੁੱਲ ਕਰਨਾ ਜਿੰਨਾ ਕੁ ਲੈਣਾ ਹੈ।
ਹਾਂਜੀ,
ਹਾਂਜੀ, 70,000 ਆਪਾਂ ਮੁੱਲ ਕਰਦੇ ਹਾਂ ਤੇ ਵਿੱਚੋਂ 1000 1500 ਮਾਣ ਤਾਣ ਕਰਾਂਗੇ, ਇਦੋਂ ਵੱਧ ਨਹੀਂ ਹੋਣਾ ਜੀ।
70,000, ਠੀਕ ਆ। ਮਤਲਬ ਕਿ ਵਿੱਚੋਂ 1000 1500 ਦੀ ਗੁੰਜਾਇਸ਼ ਹੈਗੀ ਆ, ਹਨਾ।
ਹਾਂਜੀ ਹਾਂਜੀ ਹਾਂਜੀ।
ਲਓ ਜੀ 70,000 ਦੋਸਤੋ ਇਹਦਾ ਮੁੱਲ ਆ। ਬਾਕੀ ਝੋਟੀ ਸਾਰੇ ਭਰਾਵਾਂ ਨੇ ਆਪਣੀ ਨਿਗਾਹ ਦੇ ਵਿੱਚੋਂ ਕੱਢ ਹੀ ਲੈਣੀ ਆ।
ਹਾਂ, ਦੁੱਧ ਘੱਟ ਹੋਵੇ ਉਹ ਆਪਣੀ ਜ਼ਿੰਮੇਵਾਰੀ ਗਰੰਟੀ ਹੋਊਗੀ।
ਹਾਂ ਠੀਕ ਆ ਬਈ, ਮਿਲਣ ਮੁੱਲ ਚ ਕੋਈ ਤਿੜਫੜ ਕਰਦੀ ਹੋਵੇ।
ਹਾਂ ਹਾਂ, ਉਹ ਆਪਾਂ ਬਾਹਲੀ ਗੱਲ ਤੁਹਾਨੂੰ ਹੁਣ ਚਵਾ ਕੇ ਵਿਖਾ ਦਿੰਦੇ ਇਦਾਂ ਹੀ।
ਬਿਲਕੁਲ ਬਿਲਕੁਲ। ਸੋ ਬਾਕੀ ਦੋਸਤੋ
ਇਦਾਂ ਜੂੜ ਪਾ ਕੇ ਉਸੇ ਟਾਈਮ ਮੰਨ ਕੇ ਚੱਲ ਮਾੜਾ ਜੂੜ ਪਾ ਲਈਦਾ ਤੇ ਭਾਵੇਂ ਦਾਣਾ ਸੁੱਟ ਦੋ ਅੱਗੇ ਠੀਕ ਹੈ, ਜੇ ਨਹੀਂ ਸੁੱਟਣਾ ਤਾਂ ਵੀ ਠੀਕ ਹੈ, ਰੱਜੀ ਹੋਵੇ ਤਾਂ ਉਹ ਵੀ ਮਿਲ ਪੈਂਦੀ ਹੈ ਜੀ।
ਠੀਕ ਆ, ਠੀਕ ਆ। ਲਓ ਜੀ 70,000 ਦੇ ਵਿੱਚੋਂ ਦੋਸਤੋ ਕੋਈ 1000 1500 ਦਾ ਵਿੱਚੋਂ ਮਾਨਤਾਨ ਹੋ ਜਾਊਗਾ। ਉਹ ਮੇਰੇ ਭਰਾ ਤੁਸੀਂ ਇੱਕ ਵਾਰੀ ਇੱਥੇ ਆਣ ਕੇ ਮੌਕੇ ਤੇ ਵੇਖੋ, ਝੋਟੀ ਲਵੀ ਆ, ਦੰਦਾਂ ਦੇ ਵਿੱਚ ਤੁਹਾਨੂੰ ਦਿਖਾਤੀ ਹੈ ਵੀ ਹੈ ਦੰਦਾਂ 'ਚ ਹੀ ਆ। ਤੇ ਇੱਕ ਗੁਰਮੀਤ ਨੰਬਰ ਜਿਹੜੇ ਆਪਣੇ ਕੰਟੈਕਟ ਜ਼ਰੂਰ ਸਾਂਝੇ ਕਰ ਦਈਏ।
ਨੰਬਰ ਹੈਗਾ ਜੀ ਆਪਣਾ 97811 43843।
ਹਾਂਜੀ ਠੀਕ ਹੈ ਜੀ।
ਲਓ ਜੀ, ਇਹ ਦੋਸਤੋ ਨੰਬਰ ਓਨਰ ਦੇ ਆ, ਨੰਬਰਾਂ ਤੇ ਕਾਲ ਕਰਕੇ ਤੁਸੀਂ ਬਥੇਰੇ ਗੱਲਬਾਤ ਕਰ ਲਿਆ ਜੀ। ਸੋ ਤਲਵੰਡੀ ਨਪਾਲਾ ਪਿੰਡ ਆ, ਸੋ ਜੀਰੇ ਤੋਂ ਵੀ ਤਕਰੀਬਨ ਕੋਈ 15-16 ਕਿਲੋਮੀਟਰ ਦੀ ਦੂਰੀ ਆ। ਇਧਰੋਂ ਮਾਝੇ ਵਾਲੀ ਸਾਈਡ ਤੋਂ ਕਿਸੇ ਨੇ ਆਉਣਾ, ਬੰਗਾਲੀ ਦਾ ਪੁਰ ਜਦੋਂ ਆਪਾਂ ਪਾਰ ਕਰਦੇ ਆ, ਮਖੂ ਨੂੰ ਜਾਂਦੇ ਆ, ਤੇ ਰਸਤੇ ਵਿੱਚ ਬਿਲਕੁਲ ਇੱਕ ਸੜਕ ਜਿਹੜੀ ਪਿੰਡ ਤਲਵੰਡੀ ਨਪਾਲਾ ਨੂੰ ਇਸ ਰੋਡ ਤੋਂ ਵੀ ਆ ਜਾਂਦੀ ਆ, ਮਖੂ ਥਾਣੀ ਤੁਸੀਂ ਵਿਜ਼ਿਟ ਕਰ ਸਕਦੇ ਜੀ। ਸੋ ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।